ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਧਰਮੀ ਕਿਸ ਨੂੰ ਕਹਿੰਦੇ ਆ। ਹਾਲੇਲੂਇਆ। ਕਿਉਂਕਿ ਅੱਜ ਅਸੀਂ ਸੰਸਾਰ ਵਿੱਚ ਰਹਿੰਦੇ ਹਾਂ ਤੇ ਬਹੁਤ ਲੋਕ ਆਪਣੇ ਆਪ ਨੂੰ ਚਿੱਟੇ ਕੱਪੜੇ ਪਾ ਕੇ, ਪਹਿਰਾਵਾ ਪਾ ਕੇ, ਬਹੁਤ ਸਾਰੀਆਂ ਚੀਜ਼ਾਂ ਧਾਰਨ ਕਰਕੇ ਕਿਸੇ ਵੇਲੇ ਧਰਮੀ ਦਿਖਾਉਣਾ ਚਾਹੁੰਦੇ ਆ। ਹਾਲੇਲੂਇਆ। ਪਰ ਜਦੋਂ ਅਸੀਂ ਉਹਨਾਂ ਦੇ ਕੰਮਾਂ ਨੂੰ ਵੇਖਦੇ ਹਾਂ, ਪਰ ਸਾਨੂੰ ਲੱਗਦਾ ਨਹੀਂ ਆ ਕਿ ਉਹ ਧਰਮੀ ਹੈ। ਹਾਲੇਲੂਇਆ। ਕਿਉਂ? ਕਿਉਂਕਿ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ, ਪੜ੍ਹਾਂਗੇ ਅਸੀਂ ਪਹਿਲਾ ਯੂਹੰਨਾ 3 ਬਾਬ ਦੀ 7 ਆਇਤ 'ਚ ਲਿਖਿਆ, "ਹੇ ਬੱਚਿਓ, ਕੋਈ ਤੁਹਾਨੂੰ ਭਰਮਾਵੇ ਨਾ, ਜਿਹੜਾ ਧਰਮ ਦੇ ਕੰਮ ਕਰਦਾ ਹੈ ਸੋ ਧਰਮੀ ਹੈ, ਜਿਵੇਂ ਉਹ ਧਰਮੀ ਹੈ।" ਹਾਲੇਲੂਇਆ। ਵੇਖੋ, ਪ੍ਰਭੂ ਦਾ ਪਵਿੱਤਰ ਵਚਨ ਕਹਿੰਦਾ ਕਿ ਹੇ ਬੱਚਿਓ, ਇਸ ਸੰਸਾਰ ਦੇ ਵਿੱਚ ਤੁਹਾਨੂੰ ਕੋਈ ਵੀ ਬੰਦਾ ਆਪਣੇ ਆਪ ਨੂੰ ਆਪਣੇ ਪਹਿਰਾਵਾ ਪਾ ਕੇ ਕਿਤੇ ਇਹ ਨਾ ਕਹੇ ਕਿ ਤੁਹਾਨੂੰ ਕਿਤੇ ਕੋਈ ਭਰਮਾ ਨਾ ਲਵੇ, ਮੈਂ ਕੀ ਹਾਂ? ਧਰਮੀ। ਹਾਲੇਲੂਇਆ। ਵਚਨ ਕਹਿੰਦਾ ਕਿ ਧਰਮੀ ਉਹ ਆ ਜਿਹਦੇ ਵਿੱਚ ਪਰਮੇਸ਼ਰ ਦਾ ਸੁਭਾਅ ਆ। ਹਾਲੇਲੂਇਆ। ਜਿਹੜਾ ਵੀ ਕੋਈ ਇਨਸਾਨ ਪਰਮੇਸ਼ਰ ਦੇ ਸੁਭਾਅ ਨੂੰ ਆਪਣੇ ਅੰਦਰ ਪਾਉਂਦਾ ਹੈ ਤੇ ਪਰਮੇਸ਼ਰ ਦੇ ਵਰਗੇ ਕੰਮ ਕਰਦਾ ਹੈ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਫਿਰ ਕੀ ਕਹਾਉਂਦਾ ਹੈ? ਧਰਮੀ। ਜਿੱਦਾਂ ਕੌਣ ਧਰਮੀ ਆ? ਪ੍ਰਭੂ ਯੀਸ਼ੂ ਮਸੀਹ। ਜਿਸ ਤਰ੍ਹਾਂ ਪ੍ਰਭੂ ਨੇ ਸਰੀਰ ਦੇ ਵਿੱਚ ਰਹਿ ਕੇ ਆਪਣੇ ਸੁਭਾਅ ਨੂੰ ਲੋਕਾਂ ਦੀ ਮਦਦ ਕੀਤੀ, ਗਰੀਬਾਂ ਦੀ ਸਹਾਇਤਾ ਕੀਤੀ। ਖਾਸ ਕਰਕੇ ਵੇਖੋ, ਪ੍ਰਭੂ ਪ੍ਰਚਾਰ ਤਕਰੀਬਨ ਗਰੀਬ ਲੋਕਾਂ ਦੇ ਵਿੱਚ ਹੀ ਕਰਦਾ ਹੈ। ਕਿਉਂ? ਕਿਉਂਕਿ ਜਿਹੜੇ ਆਪਣੇ ਆਪ ਨੂੰ ਉਸ ਸਮੇਂ ਧਰਮੀ ਕਹਿੰਦੇ ਫਰੀਸੀ, ਸਦੂਕੀ, ਉਹ ਤੇ ਮੰਨਦੇ ਹੀ ਨਹੀਂ ਪ੍ਰਭੂ ਦੇ ਵਚਨ ਨੂੰ। ਉਹ ਪ੍ਰਭੂ ਉਹਨਾਂ ਨੂੰ ਖੋਲ੍ਹ-ਖੋਲ੍ਹ ਪਵਿੱਤਰ ਗ੍ਰੰਥਾਂ ਦੀਆਂ ਗੱਲਾਂ ਦੱਸਦਾ ਹੈ, ਪਰ ਉਹ ਪ੍ਰਭੂ ਦੇ ਵਚਨ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਪਰ ਉਹ ਲੋਕਾਂ ਨੂੰ ਧਰਮੀ, ਲੋਕਾਂ ਵਿੱਚ ਆਪਣੇ ਆਪ ਨੂੰ ਉਹ ਧਰਮੀ ਠਹਿਰਾ ਰਹੇ। ਹਾਲੇਲੂਇਆ। ਵੇਖੋ, ਅੱਜ ਵੀ ਕਈ ਬਹੁਤ ਸਾਰੇ, ਜਦੋਂ ਅਸੀਂ ਧਰਤੀ ਉੱਤੇ ਰਹਿੰਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਧਰਮੀ ਠਹਿਰਾਉਂਦੇ ਨੇ। ਹਾਲੇਲੂਇਆ। ਹੋ ਸਕਦਾ ਕਿ ਉਹ ਚੰਗੇ ਕੰਮ ਵੀ ਕਰਨ, ਪਰ ਪਤਾ ਸਾਨੂੰ ਕਿੱਦਾਂ ਲੱਗੂਗਾ ਕਿ ਵਾਕਈ ਇਹ ਧਰਮੀ ਹੈ? ਵੇਖੋ, ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਦਰਖਤ ਆਪਣੇ ਫਲਾਂ ਤੋਂ ਪਛਾਣਿਆ ਜਾਂਦਾ ਹੈ। ਹਾਲੇਲੂਇਆ। ਵੇਖੋ, ਪ੍ਰਭੂ ਨੇ ਇੱਕ ਇਨਸਾਨ ਦੀ ਉਦਾਹਰਣ ਦਰਖਤ ਦੇ ਨਾਲ ਦਿੱਤੀ। ਕਿਉਂ? ਕਿਉਂਕਿ ਪ੍ਰਭੂ ਨੇ ਕਿਹਾ, ਜੇ ਕਿਸੇ ਦਰਖਤ ਦੇ ਉੱਤੇ ਚੰਗੇ ਫਲ ਲੱਗੇ ਹੋਣ ਤੇ ਉਹ ਚੰਗਾ ਦਰਖਤ ਆ, ਜੇ ਕਿਸੇ ਦੇ ਉੱਤੇ ਮਾੜੇ ਫਲ ਲੱਗੇ ਹੋਣ ਤੇ ਉਹ ਮਾੜਾ ਦਰਖਤ ਆ। ਹਾਲੇਲੂਇਆ। ਵੇਖੋ, ਅੱਜ ਵੀ ਅਸੀਂ ਚੈੱਕ ਕਰ ਸਕਦੇ ਹਾਂ ਕਿ ਵਾਕਿਆ ਜਿਹੜਾ ਇਨਸਾਨ ਧਰਤੀ ਦੇ ਉੱਤੇ ਆਪਣੇ ਆਪ ਨੂੰ ਧਰਮੀ ਕਹਿੰਦਾ ਆ, ਲਿਬਾਸ ਪਾਇਆ ਆ, ਸਾਰਾ ਕੁਝ ਉਹਨੇ ਧਾਰਮਿਕਤਾ ਆਪਣੇ ਵੱਲੋਂ ਜਿੱਦਾਂ ਵੀ ਉਹਦਾ ਦਿਲ ਕਰਦਾ ਉਹਨੇ ਕੀਤੀ ਆ, ਤੇ ਕਿੱਦਾਂ ਅਸੀਂ ਉਹਨੂੰ ਚੈੱਕ ਕਰ ਸਕਦੇ ਹਾਂ? ਵੇਖੋ, ਅਸੀਂ ਉਹਨੂੰ ਉਹਦੇ ਬੋਲਣ ਦੇ ਦੁਆਰਾ, ਉਹਦੇ ਚੱਲਣ ਦੇ ਦੁਆਰਾ, ਉਹਦੇ ਸੋਚਣ ਦੇ ਦੁਆਰਾ, ਉਹਦੇ ਗੱਲ ਕਰਨ ਦੇ ਦੁਆਰਾ ਅਸੀਂ ਉਹਨੂੰ ਆਰਾਮ ਨਾਲ ਚੈੱਕ ਕਰ ਸਕਦੇ ਹਾਂ। ਹਾਲੇਲੂਇਆ। ਕਿਉਂ? ਕਿਉਂਕਿ ਪ੍ਰਭੂ ਕਹਿੰਦਾ ਕਿ ਦਰਖਤ ਆਪਣੇ ਫਲ ਤੋਂ ਪਛਾਣਿਆ ਜਾਵੇਗਾ। ਵੇਖੋ, ਜੇ ਤੇ ਧਰਮੀ ਆ, ਉਹ ਕਿਸੇ ਦੇ ਨਾਲ ਵੀ ਮਾਰ ਕੁੱਟ ਨਹੀਂ ਕਰੇਗਾ। ਜੇ ਉਹ ਧਰਮੀ ਆ, ਕਿਸੇ ਦੇ ਨਾਲ ਵੀ ਨਹੀਂ ਲੜੇਗਾ। ਜੇ ਉਹ ਧਰਮੀ ਆ ਤੇ ਕਿਸੇ ਨੂੰ ਵੀ ਗਾਲਾਂ ਨਹੀਂ ਕੱਢੇਗਾ। ਜੇ ਉਹ ਧਰਮੀ ਆ ਤੇ ਕਿਸੇ ਦੀ ਵੀ ਨਿੰਦਿਆ ਨਹੀਂ ਕਰੇਗਾ। ਜੇ ਉਹ ਧਰਮੀ ਆ ਤੇ ਕਿਸੇ ਗਰੀਬ ਦੀ ਵੀ, ਕਿਸੇ ਦੇ ਗਰੀਬ ਦੇ ਉੱਤੇ ਨਿਆਂ ਨਹੀਂ ਕਰੇਗਾ, ਗਲਤ ਉਹਦੇ ਉੱਤੇ ਕੋਈ ਵੀ ਦੋਸ਼ ਨਹੀਂ ਲਾਵੇਗਾ, ਨਾ ਉਹਨੂੰ ਮਾਰੇਗਾ, ਨਾ ਉਹਨੂੰ ਕੁੱਟੇਗਾ, ਨਾ ਉਹਨੂੰ ਲੁੱਟੇਗਾ, ਜੇ ਉਹ ਧਰਮੀ ਆ ਤੇ। ਹਾਲੇਲੂਇਆ। ਕਿਉਂਕਿ ਵਚਨ ਕਹਿੰਦਾ ਕਿ ਜਿਹੜਾ ਧਾਰਮਿਕਤਾ ਦੇ ਕੰਮ ਕਰਦਾ ਆ, ਉਹੀ ਧਰਮੀ ਆ। ਹਾਲੇਲੂਇਆ। ਜੇ ਕੋਈ ਇਨਸਾਨ ਦੇ ਵਿੱਚ ਇਹ ਗੁਣ ਨੇ ਤੇ ਉਹ ਕੀ ਆ? ਧਰਮੀ। ਇਹ ਪ੍ਰਭੂ ਦਾ ਵਚਨ ਕਹਿੰਦਾ ਹੈ। ਹਾਲੇਲੂਇਆ। ਵੇਖੋ, ਆਰਾਮ ਨਾਲ ਅਸੀਂ ਉਸ ਇਨਸਾਨ ਨੂੰ ਚੈੱਕ ਕਰ ਸਕਦੇ ਹਾਂ। ਹਾਲੇਲੂਇਆ। ਵੇਖੋ, ਅੱਜ ਵੀ ਧਰਤੀ ਦੇ ਉੱਤੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਨੇ। ਹਾਲੇਲੂਇਆ। ਤੁਸੀਂ ਚੈੱਕ ਕਰ ਸਕਦੇ ਜੇ ਵਾਕਿਆ ਹੀ ਇਹ ਧਰਮੀ ਆ ਕਿ ਨਹੀਂ, ਇਹਦੇ ਅੰਦਰ ਪਰਮੇਸ਼ਰ ਦਾ ਸੁਭਾਅ ਹੈਗਾ ਆ ਕਿ ਨਹੀਂ। ਅੱਜ ਵੇਖੋ, ਬਹੁਤ ਲੋਕ ਮਾੜੀ ਜਿਹੀ ਗੱਲ ਤੋਂ ਗੰਦੀਆਂ ਗਾਲਾਂ ਕੱਢਦੇ ਨੇ। ਵੇਖੋ, ਇਹ ਪਰਮੇਸ਼ਰ ਦੀ ਧਾਰਮਿਕਤਾ ਨਹੀਂ ਹੈ ਜਿਹੜੀ ਕਿਤੇ ਇਨਸਾਨ ਦੇ ਅੰਦਰ ਹੈ। ਹਾਲੇਲੂਇਆ। ਪ੍ਰਭੂ ਨੇ ਕਿਹਾ, ਇੱਕ ਨਲਕੇ ਦੇ ਵਿੱਚੋਂ ਦੋ ਤਰੀਕੇ ਦਾ ਪਾਣੀ ਨਹੀਂ ਨਿਕਲ ਸਕਦਾ। ਹਾਲੇਲੂਇਆ। ਭਾਵ ਕਿ ਇੱਕ ਨਲਕੇ ਵਿੱਚੋਂ ਇੱਕੋ ਦਾ ਹੀ ਪਾਣੀ ਨਿਕਲੂਗਾ। ਜੇ ਉਹ ਧਰਮੀ ਆ ਤੇ ਉਹਦੇ ਅੰਦਰੋਂ ਮਿਠਾਸ ਹੀ ਨਿਕਲੂਗੀ। ਜੇ ਉਹ ਧਰਮੀ ਆ ਤੇ ਉਹਦੇ ਅੰਦਰੋਂ ਫਿਰ ਕੌੜਾ ਪਾਣੀ ਨਹੀਂ ਨਿਕਲੇਗਾ, ਉਹਦੇ ਅੰਦਰੋਂ ਮਿੱਠਾ ਹੀ ਬੋਲ ਨਿਕਲੇਗਾ। ਜਦੋਂ ਵੀ ਉਹ ਬੋਲੇਗਾ, ਉਹ ਮਿੱਠਾ ਹੀ ਬੋਲੇਗਾ, ਕਿਸੇ ਦੇ ਫਾਇਦੇ ਵਾਸਤੇ ਬੋਲੇਗਾ, ਕਿਸੇ ਦੇ ਭਲੇ ਵਾਸਤੇ ਬੋਲੇਗਾ। ਇਸ ਕਰਕੇ ਉਹਦੇ ਬੋਲ ਤੋਂ, ਉਹਦੇ ਚਾਲ ਚੱਲਣ ਤੋਂ ਪਤਾ ਲੱਗ ਜਾਂਦਾ ਕਿ ਉਹ ਇਨਸਾਨ ਕੀ ਆ? ਧਰਮੀ। ਹਾਲੇਲੂਇਆ। ਸੋ ਇਹ ਹੀ ਪਰਮੇਸ਼ਰ ਦੀ ਧਾਰਮਿਕਤਾ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।